ਕੀ ਤੁਹਾਨੂੰ ਚਾਹੋਗੇ ਦੀ ਅੱਜ ਪੁੱਤਲਾ ਫੁੱਟਿਆ ਗਿਆ ਹੈ ਦੇਖੋ ਅੱਜ ਜੋ ਸਾਡੇ ਐਲੋਪੀ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਬਿਆਨ ਦਿੱਤਾ ਸੀਗਾ ਕਿ ਪੰਜਾਬ ਦੇ ਵਿੱਚ ਅਜੇ ਵੀ ਕਈ ਗ੍ਰੇਨੇਡ ਜਿਹੜੇ ਐਕਟਿਵ ਨੇ ਤੇ ਪੰਜਾਬ ਸਰਕਾਰ ਇਸ ਵੱਲ ਧਿਆਨ ਦੇਵੇ ਪਰ ਉਲਟਕ ਧਿਆਨ ਦੇਣ ਦੀ ਬਜਾਏ ਭਗਵੰਤ ਮਾਨ ਸਾਹਿਬ ਜੋ ਡਰਾਮੇ ਕਰਨ ਦੇ ਵਿੱਚ ਮਸ਼ਹੂਰ ਨੇ ਉਹਨਾਂ ਨੇ ਐਸਪੀ ਮੈਡਮ ਨੂੰ ਉਹਨਾਂ ਦੇ ਘਰ ਭੇਜਿਆ ਕਿ ਪੁੱਛ ਕੇ ਆਓ ਸੂਤਰ ਕਿਹੜੇ ਆ ਜੇ ਸੂਤਰ ਤੁਸੀਂ ਬਾਜਵਾ ਸਾਹਿਬ ਨੂੰ ਪੁੱਛਣੇ ਆ ਤਾਂ ਤੂੰ ਕੁਰਸੀ ਤੇ ਕੋਈ ਬੈਠਾ ਭਈ ਜੇ ਸੂਤਰ ਉਹਨਾਂ ਤੋਂ ਪੁੱਛਣੇ ਆ ਮੈਂ ਤੁਹਾਨੂੰ ਦੱਸਾਉਣਾ ਕਿ ਆ ਅਖਬਾਰ ਦੇ ਵਿੱਚ ਖਬਰ ਆ ਇਹ ਬੜਾ ਕਲੀਅਰਲੀ ਇਹਦੇ ਵਿੱਚ ਮੈਂਸ਼ਨ ਕੀਤਾ ਹੋਇਆ ਅਖਬਾਰ ਦੇ ਇਹ ਸਾਰੀ ਦੁਨੀਆ ਨੇ ਖਬਰ ਪੜ੍ਹੀ ਹੈ ਭਗਵੰਤ ਮਾਨ ਸਾਹਿਬ ਨੂੰ ਨਹੀਂ ਦਿਖੀ ਜਿਹਦੇ ਚ ਬੜੀ ਕਲੈਰਿਟੀ ਦੇ ਨਾਲ ਪੰਜਾਬ ਸਰਕਾਰ ਨੂੰ NIA ਵੱਲੋਂ ਸਤਰਕ ਕੀਤਾ ਗਿਆ ਜਦੋਂ ਮਨੋਰੰਜਨ ਕਾਲੀਆ ਸਾਹਿਬ ਦੇ ਅਟੈਕ ਹੋਇਆ ਤੇ ਉਸ ਸਮੇਂ ਉਹਨਾਂ ਨੇ 48 ਦਿਨ ਪਹਿਲਾਂ ਇਸ ਗੱਲ ਤੇ ਸਤਰਕ ਕੀਤਾ ਸੀਗਾ ਕਿ ਕਿਸੇ ਵੀ Hindu ਨੇਤਾ ਦੇ ਉੱਤੇ ਅਟੈਕ ਹੋ ਸਕਦਾ ਤੇ ਕੀ ਗੱਲ ਜਿਹੜੇ ਸੂਤਰ ਉਹ ਦੱਸੇ ਉਦੋਂ ਫੜ ਲੈਂਦੇ ਅਟੈਕ ਨਾ ਹੋਣ ਦਿੰਦੇ ਉਸ ਉਸ ਸਮੇਂ ਵੀ ਅਟੈਕ ਹੋਇਆ ਫਿਰ ਇਹ ਤੁਸੀਂ ਅਖਬਾਰ ਦੇ ਵਿੱਚ ਪੂਰੀ ਡਿਟੇਲ ਦੇ ਨਾਲ ਜਦੋਂ ਪੜੋਗੇ ਇਹ ਬੜੀ ਕਲੈਰਿਟੀ ਦੇ ਨਾਲ ਲਿਖਿਆ ਹੋਇਆ ਕਿ ਤਕਰੀਬਨ ਪਾਕਿਸਤਾਨ ਤੋਂ 55 ਗ੍ਰੇਨੇਡ ਜਿਹੜੇ ਉਹ ਪੰਜਾਬ ਦੇ ਵਿੱਚ ਪਹੁੰਚੇ 16 ਜਿਹੜੇ ਚੱਲ ਚੁੱਕੇ ਆ ਉਹ ਸਾਰੀ ਦੁਨੀਆ ਨੂੰ ਪਤਾ ਇਹਨਾਂ ਨੂੰ ਵੀ ਪਤਾ ਥਾਣਿਆਂ ਤੇ ਚੱਲੇ ਆ ਲੋਕਾਂ ਦੇ ਘਰਾਂ 'ਚ ਚੱਲੇ ਆ ਔਰ 30 ਇਹਨਾਂ ਨੇ ਰਿਕਵਰ ਕਰ ਲੇ 46 ਹੋ ਗਏ ਤੇ 9 ਅਜੇ ਕਹਿੰਦੇ ਕਿ ਉਹ ਰਿਕਵਰ ਨਹੀਂ ਹੋ ਰਹੇ ਤੇ ਫਿਰ 46 ਤੇ 9 54 ਹੋ ਗਏ ਤੇ ਬਾਜਵਾ ਸਾਹਿਬ ਨੇ ਤੇ ਅਜੇ 50 ਕਿਹਾ ਦੇ ਹੈਗੇ 54 ਨੇ ਤੇ ਤੁਸੀਂ ਬਾਕੀ ਲੱਭ ਲਓ 4 ਜੇ ਬਾਜਵਾ ਸਾਹਿਬ ਦੀ ਗੱਲ ਦੀ ਤੁਹਾਨੂੰ ਤਕਲੀਫ ਲੱਗੀ ਆ ਤੇ ਜਿਹੜੇ ਬਾਕੀ 4 ਆ ਉਹ ਤੇ ਲੱਭ ਲਓ ਔਰ ਇਹ ਕੋਈ ਸਾਡੀ ਕਹਿਣ ਦੀ ਗੱਲ ਨਹੀਂ ਆ ਪ੍ਰਤਾਪ ਸਿੰਘ ਬਾਜਵਾ ਦੇ ਕਹਿਣ ਦੀ ਗੱਲ ਨਹੀਂ ਆ ਇਹ ਤਾਂ ਖਬਰ ਛਪਿਆ ਫਿਰ ਖਬਰਾਂ ਵਾਲਿਆਂ ਤੋਂ ਵੀ ਪਰਚਾ ਦੇ ਦਿਓ ਜਿਨ੍ਹਾਂ ਨੇ ਲਾਈਆਂ ਖਬਰਾਂ ਐਨਆਈ ਇਹ ਤਾਂ ਹਵਾਲਾ ਦੇ ਕੇ ਖਬਰ ਲੱਗੀ ਆ ਐਨਆਈ ਨੇ ਕਾਉਂਟਰ ਇੰਟੈਲੀਜੈਂਸ ਪੰਜਾਬ ਨੂੰ ਇਸ ਚੀਜ਼ ਦਾ ਬਾਰੇ ਸੱਤਰਕ ਕੀਤਾ ਔਰ ਸਾਰਾ ਕੁਝ ਉਹਨਾਂ ਦੇ ਧਿਆਨ ਚ ਲਿਆਂਦਾ ਜੀ ਪ੍ਰਤਾਪ ਸਿੰਘ ਬਾਜਵਾ ਨੇ ਉਹ ਗੱਲ ਰਿਪੀਟ ਕਰਤੀ ਆ ਤੇ ਤੇਰੇ ਤੇ ਪੀੜਤਾ ਕੀ ਆ ਸਰਕਾਰ ਦੇ ਜੋ ਗ੍ਰਨੇਟਾਂ ਦੇ ਅਟੈਕ ਥਾਣਿਆਂ ਤੇ ਹੋਏ ਨਹੀਂ ਗ੍ਰਨੇਟ ਦੇ ਅਟੈਕ ਲੋਕਾਂ ਦੇ ਘਰਾਂ ਤੇ ਹੋਏ ਨਹੀਂ ਮਤਲਬ ਕੋਈ ਵੀ ਬੰਦਾ ਮਹਿਫੂਜ਼ ਨਹੀਂ ਪੰਜਾਬ 'ਚ ਡਰਾਮਾ ਕਰਨਾ ਉਹ ਆ ਗਿਆ ਤੁਹਾਨੂੰ ਪਰ ਆਪਣੀ ਡਿਊਟੀ ਜ਼ਿੰਮੇਵਾਰੀ ਕਰਨੀ ਨਹੀਂ ਆਪਾਂ ਸਿੱਖਣੀ ਇਹ ਇਹ ਦੇਣੇ ਦਾ ਨਹੀਂ ਰਹਿੰਦੇ ਕਦੇ ਵੀ ਸ਼ਾਇਦ ਮੁੱਖ ਮੰਤਰੀ ਸਾਹਿਬ ਨੂੰ ਭੁਲੇਖਾ ਤੇ بڑے بڑے ਆਂਦਾ ਭੁਲੇਖਾ ਨਿਕਲੇ ਆ ਔਰ ਨਿਕਲੇ ਦਾ ਵੀ ਜਾਣਾ ਆ ਇਹ ਆਵੇਂ ਵਹਿਮ ਹੁੰਦਾ ਪਾਵਰ ਦੇ ਵਿੱਚ ਬੰਦੇ ਕਈ ਜਿਹੜੇ ਆ ਨਸ਼ੇ 'ਚ ਖਰਾਬ ਹੋ ਜਾਂਦੇ ਆ ਤੇ ਉਹ ਵਹਿਮ ਲੋਕ ਕੱਢਦੇ ਆ ਤੇ ਵਹਿਮ ਨਿਕਲਣ ਲੱਗ ਗਿਆ 1.5 ਸਾਲ ਪਹਿਲਾਂ ਹੀ ਇਹਨਾਂ ਦੇ ਮੰਤਰੀਆਂ ਨੂੰ ਇਹਨਾਂ ਦੇ ਐਮ.ਐਲ.ਏ ਨੂੰ ਘੇਰਿਆ ਜਾ ਰਿਹਾ ਤੇ ਤੁਸੀਂ ਇਹ ਹਿਸਾਬ ਲਾਓ ਕਿ ਹੋਰ 7-8 ਮਹੀਨਿਆਂ ਨੂੰ ਫਿਰ ਕਿਹੜੀ ਮਾਨ ਨੂੰ ਮਾਸੀ ਆਖਣਾ ਇਹਨਾਂ ਨੇ ਜਦੋਂ ਪੰਜਾਬ ਦੇ ਲੋਕਾਂ ਕੋਲ ਜਾਣਾ ਸੋ ਮੈਂ ਇਹ ਸਮਝਦਾ ਕਿ ਜਿਹੜਾ ਇਹ ਪਰਚਾ ਕੀਤਾ ਟੋਟਲੀ ਵੈਂਡਟ ਹੈ ਇਹ ਪਰਚੇ ਨਾਲ ਕੀ ਹੋਊਗਾ ਇਹ ਬੰਬ ਚੱਲ ਗਿਆ ਕਰਤਾਰਪ ਸਿੰਘ ਬਾਜਵੇ ਤੇ ਪਰਚਾ ਚੱਲ ਹੋ ਗਿਆ ਤੇ ਮੈਂ ਕਹਿੰਦਾ ਆ ਮੇਰੇ ਫਾਦਰ ਦੇ ਇਹਨਾਂ ਦੇ ਕਤਲ ਦਾ ਪਰਚਾ ਦੇ ਦਿੱਤਾ ਸੀ ਅਸੀਂ ਤਾਂ ਫੇਰ ਜਿੰਦੇ ਜਾਗਦੇ ਆ ਇਹ ਤੇ ਫੇਰ ਪਰਚੀ ਜਾਂ ਨਿਗੀ ਜੀ ਤੋਂ ਸੋ ਜਿੱਦਣ ਕਿਤੇ ਹੱਥ ਸਾਡੇ ਅਰਗੇਆਂ ਦਾ ਪੈ ਗਿਆ ਨਾ ਮੁੱਖ ਮੰਤਰੀ ਨੂੰ ਪੈਣਾ ਹੀ ਆ ਮੈਨੂੰ ਕਿਸਦਾ ਨਹੀਂ ਪਤਾ ਹਰ ਬੰਦੇ ਨੂੰ ਇਸ ਬੰਦੇ ਨੇ ਟਾਰਗੇਟ ਕੀਤਾ ਹਰ ਪਰਿਵਾਰ ਨੂੰ ਟਾਰਗੇਟ ਕੀਤਾ ਪਰ ਇਹ ਚੀਜ਼ਾਂ ਇਦਾਂ ਨਹੀਂ ਚੱਲਦੀਆਂ ਜਿੱਦਣ ਕਿਤੇ ਸੁਹਾਗੇ ਤੇ ਕੋਈ ਚੜ ਗਿਆ ਨਾ ਤੇ ਫਿਰ ਰਹਿ ਲ ਐਸੀ ਮਲਣੀਆਂ ਫੇ ਚੀਕਾ ਮਾਰਦੇ ਹੁੰਦੇ ਜਿਹੜੇ ਗਲਤ ਕੰਮ ਕਰਦੇ ਨੇ ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਇਹ ਵੈਂਡੇਟਾ ਪੋਲਿਟਿਕਸ ਤੋਂ ਬਾਹਰ ਆਓ ਪੰਜਾਬ ਦੇ ਹਾਲਾਤਾਂ ਦੇ ਬਾਰੇ ਤੁਸੀਂ ਗੱਲ ਕਰੋ ਪੰਜਾਬ ਦੇ ਵਪਾਰੀ ਮਹਿਫੂਜ਼ ਨਹੀਂ ਕਿਸਾਨਾਂ ਨੂੰ ਤੁਸੀਂ ਸੱਦ ਕੇ ਉਹਨਾਂ ਦੀ ਪਿੱਠ 'ਚ ਛੁਰਾ ਮਾਰਿਆ ਕਿਸਾਨ ਤੁਹਾਡੇ ਆਂਟੀ ਵਪਾਰੀ ਤੁਹਾਡੇ ਆਂਟੀ ਔਰ ਲੋਕ ਜਿਹੜੇ ਉਹ ਸੁਰੱਖਿਤ ਨੇ ਪੰਜਾਬ 'ਚ ਉਹ ਤੁਹਾਡੇ ਆਂਟੀ ਫਿਰ ਕਿਹੜੀ ਹਵਾ ਦੇ ਵਿੱਚ ਤੁਰੇ ਫਿਰਦੇ ਹੋ ਤੁਸੀਂ ਉਹ ਇਸ ਕਰਕੇ ਅਸੀਂ ਇਸ ਗੱਲ ਦਾ ਅਜ ਵਿਰੋਧ ਕੀਤਾ ਕਿ ਇਹ ਜੋ ਵੈਂਡੇਟਾ ਪੋਲਿਟਿਕਸ ਕਰ ਰਿਹਾ ਇਹ ਗਲਤ ਕਰ ਰਿਹਾ ਔਰ ਆ ਇਹ ਸਮਾਂ ਇਹਨਾਂ ਦਾ ਥੋੜਾ ਰਹਿ ਗਿਆ ਇਹ ਜਿਹੜਾ ਰਹਿ ਗਿਆ ਇਹਨਾਂ ਦਾ ਸਾਲ ਜਾਂ 8-10 ਮਹੀਨੇ ਕੋਈ ਡਿਵੈਲਪਮੈਂਟ ਵੱਲ ਕੰਮ ਲਾ ਲੈਣਾ ਜੇ ਹੋਰ ਨਹੀਂ ਕੁਝ ਕਰ ਸਕਦੇ ਚਲੋ ਅੱਗੇ ਅਕੀਏ ਨੂੰ ਪੰਜਾਬੀ 'ਚ ਕੀ ਕਹਿੰਦੇ ਆ ਪਖਾਨੇ ਫਲਸ਼ਾਂ ਲੈਟਰੀਨ ਉਹ ਜਿਹੇ ਰਿਪੇਅਰ ਪੂਰ ਕਰਾ ਕੇ ਤੇ ਕੋ ਉਹਦੇ ਉਦਘਾਟਨ ਹੋਰ ਕਰ ਲੈਣ ਚਾਹ ਰ ਪਹਿਲਾਂ ਉਹਦੇ ਉਦਘਾਟਨ ਸ਼ੁਰੂ ਕੀਤੇ ਜਦੋਂ ਬੇਜਤੀ ਹੋਈ ਉਦਘਾਟਨ ਬੰਦ ਕਰਤੇ ਮੈਂ ਦੱਸ ਕੋਈ ਲੋਕਾਂ ਨੂੰ ਪੰਜਾਬੀਆਂ ਨੂੰ ਇਹ ਕਹਾਂਗਾ ਪੀ ਭਾਈ ਸਾਹਿਬ ਜੇ ਪੰਜਾਬ ਨਾਲ ਪਿਆਰ ਪਾਉਣਾ ਘਰ ਚ ਵੀ ਫਲੈਸ਼ਾਂ ਟੀਕ ਕਰਾਏ ਤੇ ਉਦਘਾਟਨ ਮੁੱਖ ਮੰਤਰੀ ਸਾਹਿਬ ਦੇ ਤੇ ਇਹਨਾਂ ਦੇ ਐਮਐਚਏ ਦੇ ਨਾਮ ਲਾ ਕੇ ਕਰਾਓ ਤੇ ਮੇਰੇ ਬਹੁਤ ਖੁਸ਼ ਰਹਿਣਗੀ ਕਿਉਂਕਿ ਕਈ ਖੁਸ਼ੀ ਉਹਦੇ ਚ ਮਹਿਸੂਸ ਕਰਦੇ ਆ ਨਾ ਕੋਈ ਗਲਤ ਕਰੋ ਨੂੰ ਕੋ ਵਾਹ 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 ਕੀ ਕਮਾਲ ਕਰਤੀ ਆ ਤੂੰ ਇਸ ਕਰਕੇ ਖੁਸ਼ੀ ਉਹਦੇ ਚ ਮਹਿਸੂਸ ਕਰਦੇ ਆ ਇਹਨਾਂ ਕੋ ਪਖਾਨਿਆਂ ਦੇ ਉਦਘਾਟਨ ਕਰਾਓ ਕੋਈ ਨਵੀਂ ਕੋਈ ਮੈਨੂੰ ਦੱਸੋ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਮੁੱਖ ਮੰਤਰੀ ਸਾਹਿਬ ਆ ਜਿਹੜਾ ਬੀਟ ਆ ਕੇਐਮਡਬਲਯੂ ਦਾ ਪਲਾਟ ਲਾਇਆ ਕਿਤੇ ਸਾਨੂੰ ਵਿਜੀਟ ਹੀ ਕਰਾ ਦੋ ਕਿਤੇ ਅਸੀਂ ਵੀ ਰਲ ਮਿਲ ਕੇ ਗੱਡੀ ਗੱਡੀ ਲੱਲੀਏ ਤੁਹਾਡੇ ਪਲਾਟ ਚੋਂ ਕੋਈ ਜਿਹੜੇ ਮੋਢੇ ਕੰਮ ਕੀਤੇ ਕਿਤੇ ਸਾਨੂੰ ਵੀ ਲੈ ਜਾਓ ਕਮਾ ਲੂ ਕੀ ਆ ਮੁੱਖ ਮੰਤਰੀ ਸਾਹਿਬ ਕੰਮ ਤੁਸੀਂ ਥੇਲੇ ਦਾ ਨਹੀਂ ਕੀਤਾ ਪੰਜਾਬ ਲਈ ਜਿਹੜੇ ਪੈਸੇ ਪੁਰਾਣੇ ਪਏ ਸੀਗੇ ਕਾਂਗਰਸ ਵੇਲੇ ਦੇ ਉਹ ਤੁਸੀਂ ਖਰਚ ਕੇ ਡੰਗ ਟਪਾਇਆ ਥੋੜਾ ਬਹੁਤ ਜਿਹੜਾ 3 ਸਾਲ ਟਪਾਇਆ ਔਰ ਐਨੀ ਮਾੜੀ ਨੀਅਤ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਸਰਪੰਚ ਬਣੇ ਆ ਉਹਨਾਂ ਨੂੰ ਕੰਮ ਨਹੀਂ ਕਰਨ ਦੇਣ ਦੇ ਉਹਦਾ ਕਹਿੰਦੇ ਜੀ ਅਸੀਂ ਬੜੇ ਡੈਮੋਕਰੈਟਿਕ ਮਗਰ ਤੁਸੀਂ ਉਹਨਾਂ ਦੀ ਬੀਯਾਰ ਮੇਤਕਰ ਜੀ ਸਾਧੀ ਤੇ ਆਪਣੇ ਭਗਤ ਸਿੰਘ ਉਹਨਾਂ ਦੀ ਫੋਟੋ ਲਾਈ ਆ ਤੇ ਭਗਤ ਸਿੰਘ ਉਹਨਾਂ ਇਹ ਤੇ ਨਹੀਂ ਸੀ ਕਿਹਾ ਕਿ ਮੇਰੀ ਫੋਟੋ ਮਗਰ ਲਾ ਸੀ ਸਾਰੇ ਲੋਕ ਕਰੀਏ ਪੋਲਿਟਿਕਸ ਪੋਲਿਟਿਸ਼ੀਅਨਸ ਇਹ ਤੇ ਨਹੀਂ ਸੀ ਉਹਨਾਂ ਕਿਹਾ ਉਹਨਾਂ ਸ਼ਹੀਦਿਆ ਇਸ ਕਰਕੇ ਦਿੱਤੀਆ ਸੀ ਕਿ ਅਸੀਂ ਬੰਦੇ ਦੇ ਪੁੱਤਾਂ ਵਾਲੇ ਕੰਮ ਕਰੀਏ ਜੇ ਸਾਡੇ ਧਾਰਮਿਕ ਗ੍ਰੰਥਾਂ ਤੁਸੀਂ ਨੱਕ ਰਗੜ ਰਗੜ ਗੁਰਦੁਆਰੇ ਮੰਦਰ ਮਸਜਿਦ ਚਲੇ ਜਾਓ 20 ਵਾਰੀ ਚਲੇ ਜਾਓ ਸ਼ੇਰ 10 ਵਾਰੀ ਦਿਹਾੜੀ ਚ ਜਾਓ ਤੁਹਾਡੀ ਕੋਈ ਹਾਜ਼ਰੀ ਨਹੀਂ ਲੱਗਣੀ ਧਾਰਮਿਕ ਗ੍ਰੰਥ ਦੇ ਜਾ ਕੇ ਤੁਸੀਂ ਉਥੋਂ ਦੋ ਤੁਕਾ ਪੜ ਲਓ ਔਰ ਉਹਦੇ ਤੇ ਉਹਦੀ ਵਿਆਖਿਆ ਕਰੋ ਤੇ ਉਹਦੇ ਤੇ ਕੁਰਨਾ ਸਿੱਖੋ ਤਾਂ ਤੁਹਾਡੀ ਹਾਜ਼ਰੀ ਲੱਗਦੀ ਆ ਸੋ ਇਸ ਕਰਕੇ ਜਿਸ ਵੀ ਤੁਸੀਂ ਫੀਲਡ ਦੇ ਵਿੱਚੋਂ ਚਾਹੇ ਰਾਜਨੀਤੀ ਦੇ ਵਿੱਚੋਂ ਇਹ ਤੁਹਾਡਾ ਧਰਮ ਆ ਰਾਜਨੀਤੀ ਇਹ ਬੰਦੇ ਦੇ ਪੁੱਤ ਆਲੀ ਰਾਜਨੀਤੀ ਕਰੋ ਸਮੇਂ ਆਉਂਦੇ ਜਾਂਦੇ ਰਹਿੰਦੇ ਆ ਤੁਸੀਂ ਤੇ ਨਵੇਂ ਮੈਨੂੰ ਲੱਗਦਾ ਸਟੇਜ ਛੱਡ ਕੇ ਦੇ ਸਟੇਟ ਚ ਚਲਾਉਣ ਵਾਲੇ ਬੰਨੇ ਆਏ ਹੋ ਛੇਕਾ ਉਦੋਂ ਲੱਗਣਾ ਜਿੱਥੋਂ ਕਿਦੇ ਥੱਲੇ ਬਹਿਣਾ ਪਿਆ ਸੋ ਇਸ ਕਰਕੇ ਇਹ ਪਰਚੀਆਂ ਪੁਰਚੀਆਂ ਆ ਭਗਵਾਨ ਜੀ ਫੋਨ ਨਹੀਂ ਹੋਣਾ ਪਰਚੇ ਬੰਦਿਆਂ ਦੀ ਬਣੇ ਆ ਪਰ ਇਹ ਤੁਹਾਨੂੰ ਸ਼ੀਸ਼ਾ ਵਿਖਾਉਣ ਲਈ ਅੱਜ ਦਾ ਵਿਰੋਧ ਕੀਤਾ ਕਿ ਕੰਮ ਕਰੋ ਲੋਕਾਂ ਦੇ ਲੋਕ ਬਹੁਤ ਜਿਹੜੇ ਆ ਉਹ ਡਰੇ ਹੋਏ ਆ ਪੰਜਾਬ ਦੇ ਸਰ ਤੁਸੀਂ ਸੌਖਿਆ ਦੀ ਗੱਲ ਕੀਤੀ ਆ ਪਹਿਲਾਂ ਥਾਣਿਆਂ ਤੇ ਹਮਲੇ ਹੋਏ ਆ ਹੁਣ ਹਸਪਤਾਲਾਂ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋ ਰਹੀ ਆ ਕੱਲ ਗੁਰਦਾਸਪੁਰ ਵੀ ਹੋਈ ਆ ਪੰਜਾਬ ਦੇ ਹੋਰ ਹਸਪਤਾਲਾਂ ਵਿੱਚ ਵੀ ਹੋਈ ਆ ਡਾਕਟਰਾਂ ਨੇ ਜਿਹੜਾ ਆ ਆ ਹੜਤਾਲ ਤੇ ਜਿਹੜੇ ਜਾ ਰਹੇ ਆ ਕਿ ਸਾਨੂੰ ਅਸੀਂ ਅਨਸੁਰੱਖਿਅਤ ਮਹਿਸੂਸ ਕਰ ਰਹੇ ਆ ਸੁਰੱਖਿਆ ਪੱਖੋਂ ਲੈ ਕੇ ਦੇਖ ਦਿਓ ਮੈਨੂੰ ਇੱਕ ਗੱਲ ਦੱਸੋ ਕਿ ਹੜਤਾਲ ਤੇ ਕੌਣ ਨਹੀਂ ਜਾ ਰਿਹਾ ਇਹ ਕਹਿੰਦੇ ਸੀ ਸਾਡੇ ਵਾਰੀ ਧਰਨੇ ਨਹੀਂ ਲੱਗਣਗੇ ਜਿੰਨੇ ਧਰਨੇ ਇਹਨਾਂ ਦੀ ਸਰਕਾਰ ਚ ਲੱਗ ਰਹੇ ਆ ਚਾਹੇ ਟੀਚਰਾਂ ਦੇ ਕਹ ਲਓ ਚਾਹੇ ਕਿਸਾਨਾਂ ਦੇ ਕਹ ਲਓ ਚਾਹੇ ਵਪਾਰੀਆਂ ਦੇ ਕਹ ਲਓ ਸਭ ਵੱਧ ਧਰਨੇ ਆੜੀ ਇਹ ਸਰਕਾਰ ਬਣੀ ਹੈ ਔਰ ਦੂਜੀ ਗੱਲ ਜਿਹੜੀ ਤੁਸੀਂ ਕਹੋ ਕਿ ਥਾਣਿਆਂ ਤੇ ਟੈਕ ਦੇਖੋ ਥਾਣਿਆਂ ਦੇ ਉੱਤੇ ਉਹਨਾਂ ਨੇ ਕੰਧਾਂ ਉੱਚੀਆਂ ਖੜਾ ਕੇ ਤਾਰਾਂ ਲਾ ਦੀਆਂ ਫੈਂਸਿੰਗ ਕਰ ਰਹੇ ਆ ਆ ਪੁਲਿਸ ਲਾਈਨ ਦੇ ਸਾਹਮਣੇ ਖੜੇ ਆ ਪੰਦ ਉਹਨਾਂ ਦੀ ਥੋੜੀ ਜੀ ਮਾੜੀ ਸੀਗੀ ਨੀਵੀਂ ਸੀ ਉਹ ਸਾਰੀ ਢਾ ਕੇ ਸੜਕ ਬੰਦ ਕੀਤੇ ਉਹ ਵੀ ਉੱਚੀ ਕਰ ਰਹੇ ਆ ਤੇ ਮੈਨੂੰ ਲੱਗਦਾ ਹੈ ਕਿ ਇਹਨਾਂ ਦੀ ਅਗਲੀ ਕੈਬਨਿਟ ਦੇ ਵਿੱਚ ਮੈਨੂੰ ਪਤਾ ਲੱਗਿਆ ਹੈ ਚੰਗਾ ਕੰਮ ਕਰਨ ਲੱਗੇ ਆ ਇੱਕ ਉਸ ਗੱਲ ਦੀ ਮੈਂ ਵਧਾਈ ਦਿੰਦਾ ਉਹ ਕੈਬਨਿਟ ਦੇ ਵਿੱਚ ਮਤਾ ਪਾਉਣ ਲੱਗੇ ਆ ਕਿ ਜਿਹੜੇ ਰੋਡ ਸਾਈਡ ਤੇ ਲੋਕਾਂ ਦੇ ਘਰ ਨੇ ਉਹਨਾਂ ਦੀ ਕੰਧਾਂ ਸਰਕਾਰ ਉੱਚੀਆਂ ਕਰਕੇ ਉਹਨਾਂ ਨੂੰ ਤਾਰਾਂ ਭਈਆ ਕਰੇਗੀ ਔਰ ਉਹ ਤਾਰਾਂ ਦੇ ਨਾਲ ਫੈਂਸਿੰਗ ਕਰਕੇ ਤੇ ਲੋਕਾਂ ਨੂੰ ਜਿਹੜੀ ਉਹ ਸੁਰੱਖਿਆ ਜਿਹੜੀ ਦਿੱਤੀ ਜਾਏਗੀ ਸੋ ਇਸ ਕਰਕੇ ਮੈਂ ਇਸ ਗੱਲ ਦੀ ਜ਼ਰੂਰ ਵਧਾਈ ਦਾਂਗਾ ਕਿ ਕੈਬਨਿਟ 'ਚ ਮਤਾ ਪਾਸ ਕਰਕੇ ਤੇ ਤੁਸੀਂ ਲੋਕਾਂ ਦੇ ਘਰਾਂ ਦੀ ਕੰਧਾਂ ਉੱਚੀ ਕਰਨ ਦੀ ਗ੍ਰਾਂਟ ਦਿਓ ਤੇ ਉਹਨਾਂ ਦੀ ਫੈਂਸੀ ਕਰਾਈ ਜੇ ਤਾਂ ਜੋ ਲੋਕ ਸੁਰੱਖਿਅਤ ਰਹਿ ਸਕਣ ਕਿਉਂਕਿ ਤੁਹਾਡੇ ਵੱਸ ਦੀ ਗੱਲ ਨਹੀਂ ਤੁਸੀਂ ਘੱਟੋ ਘੱਟ ਇੰਨਾ ਹੀ ਕੰਮ ਕਰ ਲੋ ਕਿਉਂਕਿ ਪੁਲਿਸ ਜਿਹੜੀ ਆ ਉਹ ਕਾਬਿਲ ਆ ਇਹੋ ਹੀ ਪੁਲਿਸ ਪਹਿਲੀਆਂ ਸਰਕਾਰਾਂ ਨਾਲ ਕੰਮ ਕਰਦੀ ਰਹੀ ਆ ਇਹੋ ਹੀ ਪੁਲਿਸ ਕਾਂਗਰਸ ਵੇਲੇ ਕੰਮ ਕਰਦੀ ਰਹੀ ਆ ਅੱਜ ਉਹੀ ਪੁਲਿਸ ਆ ਜਿਹੜੀ ਕੰਮ ਨਹੀਂ ਕਰ ਪਾਰੀ ਬਿਕੋਜ਼ ਕਿ ਸਾਡੇ ਕੋਲ ਇੱਕ ਚੰਗਾ ਐਡਮਿਨਿਸਟਰੇਟਰ ਨਹੀਂ ਹੈਗਾ ਉਹ ਐਡਮਿਨਿਸਟਰੇਟਰ ਦੀ ਜਿਹੜੀ ਡਿਊਟੀ ਆ ਸਵੇਰੇ 11 ਵਜੇ ਤੋਂ 5 ਵਜੇ ਦੀ ਆ ਤੇ ਟਾਈਮ ਪਾਰਟ ਟਾਈਮ ਡਿਊਟੀ ਐ ਸੀਐਮ ਸਾਹਿਬ ਦੀ ਉਸ ਤੋਂ ਬਾਅਦ ਉਹਨਾਂ ਦੇ ਆਪਣੇ ਨਿੱਜੀ ਰਿਝੇ ਵੇ ਵਜ ਜਾਂਦੇ ਸੋ ਇਸ ਕਰਕੇ ਪੰਜਾਬ ਇੱਕ ਚੰਗਾ ਮੁੱਖ ਮੰਤਰੀ ਲੱਭਦਾ ਰੋਡ ਐਡਮਿਨਿਸਟਰेटर ਲੱਭਦਾ ਜਿਹੜਾ 24 ਇੰਟੂ 7 ਅਵੇਲੇਬਲ ਹੋਵੇ ਔਰ ਲੋਕਾਂ ਦੀ ਪੀੜ ਉਹਨੂੰ ਹੋਵੇ ਸੋ ਇਸ ਕਰਕੇ ਇਹ ਕਿਸੇ ਦੇ ਅਸੀਂ ਵਿਰੋਧੀ ਇਹਨਾਂ ਨੂੰ ਇਹ ਲੱਗਦਾ ਉਹ ਵਿਰੋਧ ਕਰ ਰਹੇ ਆ ਯਾਰ ਕਿਹੜਾ ਬੰਦਾ ਬਾਹਰ ਖੜੀ ਕਰਕੇ ਕਹੇ ਕਿ ਮੈਂ ਮਫੂਜ਼ ਆ ਉਹ ਗੱਡੀ ਲੈਣ ਜਾਂਦਾ ਨਵੀਂ ਉਹਨੂੰ ਫੋਨ ਆ ਜਾਂਦਾ ਅੱਛਾ ਫੋਰਚਨਰ ਲਿਆਇਆ 10 ਲੱਖ ਰੁਪਏ ਫਰੋਤੀ ਦੇ ਤੁਹਾਨੂੰ ਇਹਨਾਂ ਨੂੰ ਦੇਖ ਨਹੀਂ ਰਿਹਾ ਤੁਸੀਂ ਕਰਕੇ ਇਹ ਬੰਦੇ ਦੇ ਪੁੱਤ ਬਣ ਜਾਣਗੇ ਚੰਗੇ ਰਹਿਣਗੇ ਨਹੀਂ ਤੇ ਦਿੱਲੀ ਚ ਤੇ ਪਾਠੀਆਂ ਨਹੀਂ ਪੰਜਾਬ ਚ ਗਿੱਲੀਆਂ ਪਾਠੀਆਂ ਵਧਣੀਆਂ